ਕਹਿੰਦੇ ਨੇ ਕਿ ਰੱਬ ਦੇ ਰੰਗ ਨਿਆਰੇ ਹੁੰਦੇ ਨੇ ਤੇ ਜੇਕਰ ਕਿਸੇ ਨੂੰ ਨਹੀਂ ਯਕੀਨ ਤਾਂ ਉਹ ਇਹ ਵੀਡੀਓ ਜ਼ਰੂਰ ਦੇਖ ਲੈਣ, ਜਿਸ ਦੇ ਵਿੱਚ 12 ਦਿਨਾਂ ਦਾ ਇੱਕ ਮਾਸੂਮ ਬੱਚਾ, ਜਿਸ ਨੂੰ ਕਿ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ, ਪਰ ਇਸ ਮਾਸੂਮ ਬੱਚੇ ਉੱਤੇ ਪਰਮਾਤਮਾ ਦੀ ਨਜ਼ਰ ਸਵੱਲੀ ਸੀ, ਜਿਸ ਕਾਰਨ ਇਸ ਮ੍ਰਿਤਕ ਬੱਚੇ ਦੇ ਸਵਾਸ ਦੁਬਾਰਾ ਚੱਲ ਪਏ ਅਤੇ ਉਹ ਜਿਉਂਦਾ ਹੋ ਗਿਆ। ਇਹ ਗੱਲ ਅਸੀਂ ਨਹੀਂ ਸਗੋਂ ਖੁਦ ਇਸ ਬੱਚੇ ਦਾ ਪਰਿਵਾਰ ਕਹਿ ਰਿਹਾ ਹੈ। ਇਸ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਹੋਇਆ ਸੀ, ਜਿਸ ਨੂੰ ਕਿ ਜਲੰਧਰ ਦੇ ਮਿਲਟਰੀ ਹਸਪਤਾਲ ਦੇ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ। ਜਦ ਇਹ ਪਰਿਵਾਰ ਆਪਣੇ ਬੱਚੇ ਨੂੰ ਲੈ ਕੇ ਆ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਉਹ ਬਾਬਾ ਪਾਲ ਸਿੰਘ ਗਊਆਂ ਵਾਲਾ ਦੇ ਗੁਰਦੁਆਰਾ ਅੰਗੀਠਾ ਸਾਹਿਬ ਵਿਖੇ ਦਰਸ਼ਨ ਕਰਨ ਦੇ ਲਈ ਰੁਕ ਗਏ, ਜਿੱਥੇ ਦਰਸ਼ਨਾਂ ਤੋਂ ਬਾਅਦ ਇਸ ਬੱਚੇ ਦੇ ਸਵਾਸ ਦੁਬਾਰਾ ਚੱਲ ਪਏ, ਜਿਸ ਕਾਰਨ ਹੁਣ ਇਹ ਪਰਿਵਾਰ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੋਇਆ ਨਹੀਂ ਥੱਕ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਭਚੰਗੀ ਹੋਇਆ ਸੀ ਤੇ ਜਲੰਧਰ ਫੌਜ ਦੇ ਹਸਪਤਾਲ ਵਿੱਚ ਅੱਜ 12 ਦਿਨਾਂ ਦਾ ਹੋ ਗਿਆ ਤੇ ਪਰਸੋਂ ਇਹਦਾ ਡਾਕਟਰਾਂ ਨੇ ਜਵਾਬ ਦਿੱਤਾ ਸੀ ਤੇ ਲੈ ਜਾਓ, ਬੱਚਾ ਪੂਰਾ ਹੋ ਗਿਆ। ਤੇ ਪਰਸੋਂ ਸਾਨੂੰ ਮਿਲਿਆ ਨਾ, ਕੱਲ ਮਿਲਿਆ, ਕੱਲ ਲੈ ਕੇ ਆਉਣ ਡਏ ਤੇ ਆਉਂਦੇ ਆਉਂਦੇ ਰਸਤੇ 'ਚ ਅਸੀਂ ਆਖਿਆ ਚਲ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਜਾਂਦੇ, ਮੱਥਾ ਟੇਕ ਜਾਂਦੇ ਹਾਂ। ਤੇ ਜਦੋਂ ਲੈ ਕੇ ਇੱਥੇ ਆਏ ਤੇ ਇੱਥੇ ਆਣ ਕੇ ਮੱਥਾ ਟੇਕਿਆ ਤੇ ਜਾਂ ਵੇਖਿਆ ਬੱਚੇ ਵੱਲ ਤੇ ਬੱਚੇ ਨੇ ਅੱਖਾਂ ਘੇੜੀਆਂ ਤੇ ਘਰ ਸਾਰੇ ਬੈਠੇ ਰੋਣ ਪਿੱਟਣ ਡਏ। ਘਰ ਮਹਾਂਪੁਰਸ਼ਾਂ ਦੇ ਆਪਣੇ ਤੇ ਬੱਚੇ ਵਾਸਤੇ ਨੱਪਣ ਵਾਸਤੇ ਤਿਆਰੀ ਵੀ ਕਰਨ ਡਏ ਸੀ ਜਿਹੜਾ ਟੋਆ ਪੁੱਟਣਾ ਸੀ। ਤੇ ਜਾਂ ਆਣ ਕੇ ਰੋਂਦੇ ਤੇ ਮੱਥਾ ਟਿਕਾ ਕੇ ਆਖਿਆ ਬਾਬਿਆਂ ਨੂੰ ਇੱਥੇ ਮੱਥਾ ਟਿਕਾ ਕੇ ਲੈ ਜਾਈਏ। ਜਾਂ ਆਣ ਕੇ ਬਾਬੇ ਨੇ ਮੱਥਾ ਟਿਕਾਇਆ ਤੇ ਅਰਦਾਸ ਬੇਨਤੀ ਕੀਤੀ ਤੇ ਬੱਚੇ ਵੱਲ ਵੇਖਿਆ ਤੇ ਬੱਚੇ ਨੇ ਅੱਖਾਂ ਘੇੜ ਕੇ ਬੱਚਾ ਵੇਖਣ ਡਿਆ। ਮਹਾਂਪੁਰਸ਼ਾਂ ਦੇ ਇਹ ਬੁੱਟਰ ਪਿੰਡ ਦੇ ਆ ਜੀ, ਮੈਂ ਇੱਥੇ ਲੱਗਾ ਬੁੱਟਰ ਪਿੰਡ ਦੇ।
ਬਣਾਈ ਹੁਣ ਬਣਾਈ, ਇੱਥੇ ਮੈਂ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਹਾਂਪੁਰਖ ਬਾਬੇ ਪਾਲ ਸਿੰਘ ਦੀ ਫੌਜ, ਇਹ ਸਾਰੀ ਬਾਬੇ ਪਾਲਾ ਸਿੰਘ ਦੀ ਫੌਜ ਆ। ਬੱਚਾ ਜੋ ਡਾਕਟਰਾਂ ਨੇ ਮਿਲਟਰੀ ਹਸਪਤਾਲ ਜਲੰਧਰ ਦੇ ਵਿੱਚ ਉਹਨਾਂ ਨੇ ਆਖਿਆ ਕਿ ਇਹ ਬੱਚਾ ਮਰ ਚੁੱਕਾ ਵਾ, ਇਹ ਹੁਣ ਆਪਣੇ ਰਸਤੇ ਦੇ ਵਿੱਚ ਲੈ ਕੇ ਆਉਣ ਡੇ ਸੀ ਵਾਪਸ ਤੇ ਇਹਨਾਂ ਸੋਚਿਆ ਵੀ ਜਾਂਦੇ ਜਾਂਦੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕਰ ਜਾਈਏ। ਇੱਥੇ ਜਦੋਂ ਇਹਨਾਂ ਨੇ ਆਣ ਕੇ ਮਹਾਂਪੁਰਖਾਂ ਦੇ ਅੰਗੀਠੇ ਦੇ ਦਰਸ਼ਨ ਕੀਤੇ ਆ ਤੇ ਬੱਚੇ ਦੇ ਜਿਹੜੇ ਇੱਥੇ ਆਣ ਕੇ ਮਹਾਂਪੁਰਖਾਂ ਦੇ ਸਾਹਮਣੇ ਜਦੋਂ ਲਿਆਂਦਾ, ਬੱਚੇ ਦੇ ਸਵਾਸ ਵਾਪਸ ਆ ਗਏ ਆ। ਆਹ ਤੁਸੀਂ ਵੇਖ ਸਕਦੇ ਬੱਚਾ ਅੱਖਾਂ ਖੋਲਣ ਡਿਆ ਵਾ। ਆਹ ਵੇਖੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਬਹੁਤ ਵੱਡਾ ਕੌਤਕ ਹੋਇਆ ਵਾ ਮਹਾਂਪੁਰਖ ਬਾਬੇ ਪਾਲਾ ਤੋਂ। ਧੰਨ ਧੰਨ ਬਾਬਾ ਪਾਲਾ ਤੋਂ ਗਊਆਂ ਵਾਲੇ ਦੀ ਫੌਜ ਆ। ਮਹਾਰਾਜ, ਤੁਸੀਂ ਬਹੁਤ ਕਿਰਪਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਭ ਤੋਂ ਬਾਅਦ ਕੁਝ ਲੋਕ ਇਸ ਵਾਕਿਆ ਨੂੰ ਤਰਕ ਦੀ ਨਿਗਾਹ ਦੇ ਨਾਲ ਦੇਖਣਗੇ ਤੇ ਕੁਝ ਇਸ ਨੂੰ ਪਰਮਾਤਮਾ ਦੇ ਰੰਗ ਕਹਿਣਗੇ, ਪਰ ਇਸ ਪਰਿਵਾਰ ਦੇ ਲਈ ਇਹ ਸਭ ਕੁਝ ਕਿਸੇ ਕਰਿਸ਼ਮੇ ਤੋਂ ਘੱਟ ਨਹੀਂ ਹੈ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਸਭ ਤੋਂ ਕੀਮਤੀ ਚੀਜ਼ ਜੋ ਮਿਲ ਗਈ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।